ਅਮਰੀਕਾ ਤੋਂ ਟਰੰਪ ਇੱਕ ਤੋਂ ਬਾਅਦ ਇੱਕ ਝਟਕਾ ਦੇ ਰਿਹਾ ਹੈ ਇਮੀਗ੍ਰੈਂਟਸ ਨੂੰ। ਜਿੰਨੇ ਵੀ ਉੱਥੇ ਲੋਕ ਆ, ਉਹ ਹਰ ਰੋਜ਼ ਸਵੇਰੇ ਉੱਠ ਕੇ ਇਹੀ ਅਰਦਾਸ ਕਰਦੇ ਕਿ ਰੱਬਾ ਅੱਜ ਕੋਈ ਸੁੱਖ ਦਾ ਸਾਹ ਮਿਲੇ, ਪਰ ਟਰੰਪ ਸਾਹਿਬ ਹਰ ਰੋਜ਼ ਨਵੇਂ ਤੇ ਨਵਾਂ ਝਟਕਾ, ਨਵੇਂ ਤੇ ਨਵਾਂ ਫੈਸਲਾ ਕਰਦੇ ਪਏ ਆ। ਤੇ ਹੁਣ ਫਿਰ ਇੱਕ ਫੈਸਲਾ ਕਰ ਦਿੱਤਾ ਜਿਹਦੇ ਨਾਲ ਉਹ ਲੱਖਾਂ ਹੀ ਲੋਕ ਪ੍ਰਭਾਵਿਤ ਹੋਣਗੇ ਜਿਨ੍ਹਾਂ ਨੇ ਅਸਾਈਲਮਾਂ ਲਿੱਤੀਆਂ ਹੋਈਆਂ ਜਾਂ ਜਿਨ੍ਹਾਂ ਦੇ ਵੀਜ਼ੇ ਲੱਗਣਗੇ। ਸੋ ਹੁਣ ਟਰੰਪ ਨੇ ਇਹ ਫੈਸਲਾ ਕਰ ਦਿੱਤਾ ਕਿ ਜਿਹੜੇ ਵੀ ਪੰਜ ਦਸੰਬਰ ਤੋਂ ਬਾਅਦ ਜਿਨ੍ਹਾਂ ਦੇ ਵਰਕ ਵੀਜ਼ੇ ਲੱਗਣਗੇ, ਉਹਨਾਂ ਨੂੰ ਸਿਰਫ ਔਰ ਸਿਰਫ ਅਠਾਰਾਂ ਮਹੀਨੇ ਦਾ ਹੀ ਵੀਜ਼ਾ ਮਿਲੇਗਾ, ਜਦਕਿ ਜਿਹੜੇ ਪਹਿਲਾਂ ਇਹ ਵੀਜ਼ੇ ਮਿਲਦੇ ਸੀਗੇ, ਜਿਹਦਾ ਵੀ ਕੇਸ ਅਸਾਈਲਮਾਂ ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵਰਕ ਵੀਜ਼ਾ ਮਿਲਦਾ ਹੁੰਦਾ ਸੀ, ਸੋ ਉਹਨਾਂ ਨੂੰ ਪੰਜ ਸਾਲ ਦਾ ਵੀਜ਼ਾ ਮਿਲਦਾ ਸੀ। ਸੋ ਹੁਣ ਬਹੁਤ ਵੱਡੀ ਕਟੌਤੀ ਹੋਈ ਆ, ਸਿਰਫ ਔਰ ਸਿਰਫ ਤੁਹਾਨੂੰ ਅਠਾਰਾਂ ਹੀ ਮਹੀਨਿਆਂ ਦਾ ਵੀਜ਼ਾ ਮਿਲੇਗਾ, ਜੋ ਕਿ ਬਹੁਤ ਹੀ ਵੱਡੀ ਖਬਰ ਆ। ਬਹੁਤ ਲੋਕ ਪ੍ਰਭਾਵਿਤ ਹੋਣਗੇ ਪੰਜ ਦਸੰਬਰ ਤੋਂ ਬਾਅਦ ਜਿਨ੍ਹਾਂ ਦੇ ਵੀ ਇਹ ਕੇਸ ਲੱਗਣਗੇ। ਸੋ ਇਹਨਾਂ ਨੇ ਇਹ ਸੁਰੱਖਿਆ ਦਾ ਮਾਮਲਾ ਦੱਸਦੇ ਹੋਏ ਕਿ ਲੋਕਾਂ ਨੂੰ ਸਾਨੂੰ ਪੁਨਛਾਣ ਕਰਨ ਦੇ ਵਿੱਚ ਕਿਹੜੇ ਇੱਥੇ ਰਹਿਣ ਦੇ ਲਾਇਕ ਹੈਗੇ ਆ, ਕਿਹੜੇ ਉਹਨਾਂ ਦਾ ਬੈਕਗ੍ਰਾਉਂਡ ਆ, ਕਿੱਥੋਂ ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਕਰਨ ਦੇ ਲਈ ਸਾਡੇ ਲਈ ਈਜ਼ੀ ਹੋਏਗਾ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਇਦਾਂ ਦੀ ਦੁਰਘਟਨਾ ਹੋ ਜਾਂਦੀ ਆ ਜਿਹੜੀ ਇਮੀਗ੍ਰਾਂਟ ਦੇ ਹੱਕ ਵਿੱਚ ਨਹੀਂ ਹੁੰਦੀ, ਔਰ ਟਰੰਪ ਪ੍ਰਸ਼ਾਸਨ ਨੂੰ ਹਰ ਇੱਕ ਟਾਈਮ ਤੇ ਕੋਈ ਨਾ ਕੋਈ ਇਦਾਂ ਦਾ ਅਹਿਮ ਫੈਸਲਾ ਲੈਣ ਦੇ ਵਿੱਚ ਉਹ ਹਰਕਤ ਜਾਂ ਉਹ ਘਟਨਾ ਸਾਬਿਤ ਹੋ ਜਾਂਦੀ ਹੈ ਕਿ ਉਹ ਇਹ ਚੀਜ਼ਾਂ ਕਰ ਸਕਦੇ ਆ ਇਸ ਘਟਨਾ ਦਾ ਹਵਾਲਾ ਦੇ ਕੇ। ਸੋ ਸਾਰਿਆਂ ਨੂੰ ਪਤਾ ਹੀ ਆ ਕਿ ਇਹ ਸੀਨ ਸ਼ੁਰੂ ਹੋਇਆ ਸੀ ਹਰਜਿੰਦਰ ਦੇ ਕੇਸ ਤੋਂ ਬਾਅਦ, ਫਿਰ ਜਸ਼ਨਪ੍ਰੀਤ ਦਾ ਹੋ ਗਿਆ, ਫਿਰ ਕੱਲ ਪਰਸੋਂ ਇੱਕ ਨਿਊਜ਼ ਆ ਰਹੀ ਹੈ ਰਾਜਕੁਮਾਰ ਦਾ ਵੀ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਵਿੱਚ ਦੋ ਬੰਦਿਆਂ ਦੀ ਮੌਤ ਹੋਈ ਆ। ਸੋ ਕੁੱਲ ਮਿਲਾ ਮਿਲਾ ਕੇ ਸਾਰਾ ਕੁਝ ਕੰਮ ਖਤਮ ਕਰਤਾ ਅਫਗਾਨੀ ਨੇ, ਜਿਹਨੇ ਕਿ ਨੈਸ਼ਨਲ ਗਾਰਡ ਦੇ ਉੱਤੇ ਸਿੱਧੀਆਂ ਹੀ ਗੋਲੀਆਂ ਚਲਾਤੀਆਂ। ਸੋ ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੈ ਕਿ ਉਨੱਤੀ ਕੰਟਰੀਆਂ ਦੇ ਨਾਲ ਤਾਂ ਬਿਲਕੁਲ ਹੀ ਰਿਲੇਸ਼ਨ ਬੰਦ ਕਰਤੇ ਇਹਨਾਂ ਨੇ, ਬਿਲਕੁਲ ਉਹਨਾਂ ਦੀ ਇਮੀਗ੍ਰੇਸ਼ਨ ਰੋਕਤੀ, asylum ਕੇਸ ਉਹਨਾਂ ਦੇ ਰੋਕ ਦਿੱਤੇ ਆ, ਤੇ ਜਿਨ੍ਹਾਂ ਨੂੰ ਨਾਗਰਿਕਤਾ ਵੀ ਮਿਲਣੀ ਸੀ ਉਹ ਵੀ ਕੇਸ ਤੱਕ ਪੈਂਡਿੰਗ ਕਰਤੇ ਉਹਨਾਂ ਨੇ, ਰੋਕ ਦਿੱਤੇ ਆ। ਤੇ ਇਸ ਤੋਂ ਬਾਅਦ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨਿਓਮ ਦਾ ਵੀ ਬਿਆਨ ਇਹ ਆ ਗਿਆ ਕਿ ਇਹ ਉੱਨੀ ਕੰਟਰੀਆਂ ਤੋਂ ਵਧਾ ਕੇ ਗਿਣਤੀ ਤੀਹ ਤੱਕ ਹੋ ਸਕਦੀ ਹੈ, ਤੀਹ ਤੋਂ ਬੱਤੀ ਤੱਕ ਹੋ ਸਕਦੀ ਆ। ਸੋ ਆਉਣ ਵਾਲੇ ਜਿਹੜੀਆਂ ਹੋਰ ਦੋ ਬਾਕੀ ਦੀਆਂ ਕੰਟਰੀਆਂ, ਉਹ ਵੀ ਸੋਚਾਂ ਵਿੱਚ ਪੈ ਰਹੇ ਆ ਲੋਕ ਵੀ ਉਹ ਕਿਹੜੀਆਂ ਕੰਟਰੀਆਂ ਹੋਣਗੀਆਂ, ਕਿਉਂਕਿ ਉੱਨੀ ਕੰਟਰੀਆਂ ਦੀ ਲਿਸਟ ਤਾਂ ਆਲਰੇਡੀ ਜਾਰੀ ਕਰ ਦਿੱਤੀ ਹੈ ਕਿਹੜੀਆਂ ਕਿਹੜੀਆਂ ਉਹ ਕੰਟਰੀਆਂ, ਤੇ ਬਾਕੀ ਹੋਰ ਵੀ ਸ਼ਾਮਲ ਹੋਣਗੀਆਂ। ਪਰ ਇਸ ਤੋਂ ਵੀ ਬਾਅਦ ਜਿਹੜਾ ਹੁਣ ਆਹ ਟਰੰਪ ਨੇ ਫੈਸਲਾ ਕੀਤਾ, ਇਹਦੇ ਵਿੱਚ ਸਾਰੇ ਹੀ ਉਹ ਲਪੇਟੇ ਜਾਣਗੇ। ਇਹਦੇ ਵਿੱਚ ਉਹ ਇੰਡੀਅਨ, ਪੰਜਾਬੀ, ਪਾਕਿਸਤਾਨੀ, ਨੇਪਾਲੀ, ਬੰਗਲਾਦੇਸ਼ੀ, ਹਰ ਇੱਕ ਉਹ ਕਮਿਊਨਿਟੀ ਅਫੈਕਟਡ ਹੋਏਗੀ ਜਿਹੜੇ ਕਿ ਇਹ asylum ਕੇਸ ਲੱਗੇ ਆ, ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਜ਼ੇ ਪੰਜ ਸਾਲ ਮਿਲਣੇ ਸੀ, ਪਰ ਹੁਣ ਉਹਨਾਂ ਨੂੰ ਸਿਰਫ ਸਿਰਫ ਅਠਾਰਾਂ ਮਹੀਨੇ ਮਿਲਣਗੇ।
ਕਿਉਂਕਿ ਇਹਦੇ ਨਾਲ ਪਹਿਲਾਂ ਜਿਹੜੇ ਇਹ ਕੰਟਰੀਆਂ ਰੋਕੀ ਸੀ, ਰੋਕਥਾਮ ਹੋਈ ਸੀ, ਉਹਦੇ ਵਿੱਚ ਆਪਣੇ ਲੋਕ ਨਹੀਂ ਸੀਗੇ, ਨਾ ਪੰਜਾਬੀ ਇੰਡੀਅਨ ਸੀਗੇ, ਨਾ ਹੀ ਪਾਕਿਸਤਾਨੀ ਸੀ, ਨਾ ਹੀ ਬੰਗਲਾਦੇਸ਼ੀ ਸੀਗੇ, ਨਾ ਹੀ ਨੇਪਾਲੀ ਸੀਗੇ, ਪਰ ਉਹ ਆਪਣੇ ਅਸਾਈਲਮ ਕੇਸ ਲਗਾ ਸਕਦੇ ਸੀਗੇ। ਪਰ ਉਹਨਾਂ ਦੀ ਇੰਟਰਵਿਊ ਵੀ ਹੋਏਗੀ, ਪਰ ਉਸ ਤੋਂ ਬਾਅਦ ਉਹ ਕੇਸ ਪਾਸ ਹੁੰਦੇ ਆ ਨਹੀਂ ਹੁੰਦੇ, ਉਹ ਬਾਅਦ ਦੀ ਮੈਟਰ ਸੀਗਾ, ਪਰ ਉਹਨਾਂ ਦਾ ਫਿਲਹਾਲ ਓਪਨ ਸੀ। ਪਰ ਹੁਣ ਜਿਹੜਾ ਇਹ ਇਹਨਾਂ ਨੇ ਟਰੰਪ ਪ੍ਰਸ਼ਾਸਨ ਨੇ ਨਵਾਂ ਫਰਮਾਨ ਜਾਰੀ ਕਰ ਦਿੱਤਾ, ਇਹਦੇ ਨਾਲ ਬੜੇ ਬੜੇ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਏਗਾ। ਬਹੁਤ ਲੋਕ ਪ੍ਰਭਾਵਿਤ ਹੋਣਗੇ, ਬਹੁਤ ਲੋਕਾਂ ਦੇ ਸੁਪਨਿਆਂ ਦੇ ਉੱਪਰ ਪਾਣੀ ਫਿਰੇਗਾ। ਜਿਹੜੇ ਲੋਕ ਸੋਚਦੇ ਸੀਗੇ ਪੰਜ ਸਾਲ ਦਾ ਵੀਜ਼ਾ ਮਿਲੇਗਾ ਤੇ ਟਰੰਪ ਪ੍ਰਸ਼ਾਸਨ ਦਾ ਕਾਰਜਕਾਲ ਵੀ ਸਮਾਪਤ ਹੋ ਜਾਏਗਾ ਸਾਡੇ ਵੀਜ਼ੇ ਦੇ ਵਿੱਚ ਵਿੱਚ, ਉਸ ਤੋਂ ਬਾਅਦ ਸਾਨੂੰ ਕੋਈ ਰਾਹਤ ਦੀ ਖਬਰ ਮਿਲੇਗੀ, ਪਰ ਹੁਣ ਇਦਾਂ ਦਾ ਕੁਝ ਵੀ ਨਹੀਂ ਹੋਏਗਾ, ਕਿਉਂਕਿ ਇਹਦੀਆਂ ਗਲਤੀਆਂ ਤੁਹਾਨੂੰ ਪਤਾ ਹੀ ਆ, ਆਪਣੀਆਂ ਹੀ ਆ, ਆਪਾਂ ਹੀ ਇਹਨਾਂ ਨੂੰ ਮੌਕਾ ਦਿੱਤਾ। ਸਭ ਤੋਂ ਵੱਡੀ ਗਲਤੀ ਤਾਂ ਆਪਣੀ ਇਹੀ ਹੋ ਗਈ ਕਿ ਆਪਾਂ ਇੱਕ ਨੰਬਰ ਰਸਤੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਨਹੀਂ ਕੀਤਾ, ਆਪਾਂ ਧੱਕੇ ਤੇ ਇਹਨਾਂ ਦੀ ਕੰਟਰੀ ਦੇ ਵਿੱਚ ਐਂਟਰ ਹੋਏ ਆ, ਆਪਾਂ ਇਲੀਗਲ ਤਰੀਕੇ ਨਾਲ ਬਾਰਡਰ ਕ੍ਰਾਸ ਕਰਕੇ ਇਹਨਾਂ ਦੀ ਕੰਟਰੀ ਦੇ ਵਿੱਚ ਐਂਟਰ ਹੋਏ ਆ, ਜਦ ਕਿ ਆਪਾਂ ਸਭ ਕੁਝ ਕੀਤਾ, ਆਪਾਂ ਪੈਸੇ ਵੀ ਦਿੱਤੇ, ਜਾਨ ਦਾ ਰਿਸਕ ਵੀ ਲੈ ਕੇ ਇਸ ਕੰਟਰੀ ਦੇ ਵਿੱਚ ਆਏ, ਫਿਰ ਵੀ ਇਹਨਾਂ ਦੀ ਕੰਟਰੀ ਆ, ਹੁਣ ਟਰੰਪ ਦੀ ਕੰਟਰੀ ਆ, ਟਰੰਪ ਨੇ ਆਪਣੇ ਲੋਕਾਂ ਦੀ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਇਹ ਨਿਯਮ ਜਾਰੀ ਕਰਤੇ ਔਰ ਇਹਦੇ ਨਾਲ ਹੁਣ ਲੱਖਾਂ ਹੀ ਲੋਕ ਪ੍ਰਭਾਵਿਤ ਹੋਣਗੇ। ਔਰ ਤਾਂ ਹੀ ਕਿਹਾ ਜਾਂਦਾ ਹੈ ਟਰੰਪ ਦੇ ਇੱਕ ਤੋਂ ਬਾਅਦ ਇੱਕ ਇਦਾਂ ਦੇ ਫਰਮਾਨ ਆ ਰਹੇ ਆ ਕਿ ਜਿਹੜੇ ਪਿੱਛੇ ਜੇ ਅੰਕੜੇ ਆਏ ਸੀ ਕਿ ਵੀਹ ਲੱਖ ਲੋਕਾਂ ਨੇ ਅਮਰੀਕਾ ਨੂੰ ਛੱਡ ਦਿੱਤਾ, ਸੋ ਉਹ ਇਹਨਾਂ ਦੀ ਹੀ ਵਜ੍ਹਾ ਤੋਂ ਲੋਕ ਛੱਡ ਕੇ ਜਾ ਰਹੇ ਆ, ਕਿਉਂਕਿ ਹਰ ਰੋਜ਼ ਇਦਾਂ ਦੇ ਕੋਈ ਨਾ ਕੋਈ ਫਰਮਾਨ ਆ ਜਾਂਦਾ ਤੇ ਲੋਕ ਸੜਕਾਂ ਤੋਂ ਚੁੱਕੇ ਜਾ ਰਹੇ ਆ, ਲੋਕ ਕੰਮਾਂ ਤੋਂ ਚੁੱਕੇ ਜਾ ਰਹੇ ਆ, ਲੋਕ ਘਰ ਤੋਂ ਨਿਕਲਦੇ ਆ, ਵਾਪਸ ਆਉਣ ਦੀ ਉਹਨਾਂ ਦੀ ਕੋਈ ਗਾਰੰਟੀ ਨਹੀਂ ਕਿ ਘਰੇ ਵਾਪਸ ਆਵਾਂਗੇ ਜਾਂ ਨਹੀਂ ਆਵਾਂਗੇ। ਸੋ ਲੋਕ ਰੋਜ਼ ਮਰ ਮਰ ਕੇ ਜ਼ਿੰਦਗੀ ਜੀਣ ਤੋਂ ਬੈਟਰ ਸਮਝਦੇ ਆ ਕਿ ਹੁਣ ਸਾਡਾ ਇੱਥੇ ਕੋਈ ਫਿਊਚਰ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਜ ਨਹੀਂ ਤਾਂ ਕੱਲ ਕੁਛ ਨਾ ਕੁਛ ਟਰੰਪ ਨੇ ਇਦਾਂ ਦਾ ਫਰਮਾਨ ਕੱਢ ਕੇ ਸਾਨੂੰ ਮਜਬੂਰ ਕਰ ਹੀ ਦੇਣਾ ਕਿ ਸਾਨੂੰ ਜ਼ਿਆਦਾ ਡਿਟੇਨ ਕੀਤਾ ਜਾਏਗਾ ਜਾਂ ਸਾਨੂੰ ਡਿਪੋਰਟ ਕੀਤਾ ਜਾਏਗਾ। ਸੋ ਇਸ ਤੋਂ ਬੈਟਰ ਸਾਰੇ ਹੀ ਲੋਕ ਹੁਣ ਇਸ ਚੀਜ਼ ਦੇ ਪਾਸੇ ਨੂੰ ਹੋ ਗਿਆ ਕਿ ਅਸੀਂ ਆਪਣੇ ਆਪ ਹੀ ਇਸ ਕੰਟਰੀ ਨੂੰ ਛੱਡ ਦਿੰਦੇ ਆ ਕਿ ਖੁਦ ਜਾਵਾਂਗੇ, ਇੱਜ਼ਤ ਨਾਲ ਜਾਵਾਂਗੇ। ਅਗਰ ਆਈਸ ਦੇ ਹੱਥ ਚੜ੍ਹ ਗਏ, ਡਿਪੋਰਟ ਹੋ ਗਏ, ਤਾਂ ਫਿਰ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਇੱਕੋ ਤਰੀਕਾ, ਹੱਥ ਕੜੀਆਂ ਲਾ ਕੇ ਪੈਰਾਂ 'ਚ ਜੰਜੀਰਾਂ ਨਾਲ ਤੁਹਾਨੂੰ ਜਕੜ ਕੇ ਹੀ ਤੁਹਾਡੀ ਹੋਮ ਕੰਟਰੀ 'ਚ ਭੇਜਿਆ ਜਾਏਗਾ। ਸੋ ਇਸ ਲਈ ਵੀ ਇਹ ਰੁਝਾਨ ਵਧੇ ਆ। ਤੁਹਾਨੂੰ ਪਤਾ ਹੀ ਰਿਵਰਸ ਮਾਈਗ੍ਰੇਸ਼ਨ ਤੱਕ ਸਟਾਰਟ ਹੋ ਗਈ ਆ ਅਮਰੀਕਾ ਦੇ ਵਿੱਚੋਂ, ਜਿੱਥੇ ਕਿ ਲੋਕਾਂ ਦਾ ਸੁਪਨਾ ਹੁੰਦਾ ਸੀ ਬਾਰਡਰਾਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਹੋਣਾ ਕੀ ਕੁਝ ਹੁੰਦਾ ਹੁੰਦਾ ਸੀ, ਹਰ ਟਾਈਮ ਮੇਲੇ ਲੱਗੇ ਰਹਿੰਦੇ ਸੀਗੇ ਉੱਥੇ, ਪਰ ਹੁਣ ਸਾਰਾ ਕੁਝ ਸੀਨ ਹੀ ਉਲਟਾ ਹੋ ਗਿਆ। ਇੱਥੋਂ ਜਾਣ ਵਾਲਿਆਂ ਦੀ ਗਿਣਤੀ, ਡਿਪੋਰਟ ਹੋਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੋ ਗਈ, ਪਰ ਜਿਹੜੇ ਬਾਰਡਰ ਕ੍ਰਾਸ ਕਰਕੇ ਆਉਂਦੇ ਉਹਨਾਂ ਦੀ ਗਿਣਤੀ ਬਹੁਤ ਘੱਟ ਹੋ ਗਈ। ਬਾਰਡਰ ਕ੍ਰਾਸਿੰਗ ਤੇ ਵੀ ਜਿਨ੍ਹਾਂ ਨੂੰ ਅਰੈਸਟ ਕੀਤਾ ਜਾ ਰਿਹਾ, ਉਹਨਾਂ ਦੀ ਹੀਅਰਿੰਗ ਹੁੰਦੀ ਆ ਜੱਜ ਦੇ ਸਾਹਮਣੇ, ਉਹਨਾਂ ਨੂੰ ਬੌਂਡ ਨਹੀਂ ਪੈਂਦਾ। ਜੱਜ ਦੇ ਸਾਹਮਣੇ ਜਦੋਂ ਬਿਆਨ ਹੁੰਦੇ ਆ, ਅਗਰ ਬਿਆਨ ਉਹਨਾਂ ਦੇ ਸਹੀ ਹੁੰਦੇ ਆ, ਟਿਕਦੇ ਆ, ਤਾਂ ਉਹਨਾਂ ਦਾ ਕੇਸ ਅੱਗੇ ਵਧਾਇਆ ਜਾਂਦਾ। ਉਹ ਵੀ ਉਹਨਾਂ ਨੂੰ ਸਿਰਫ ਸਿਰਫ ਅੰਦਰ ਰਹਿ ਕੇ ਹੀ ਕੇਸ ਲੜਨ ਦੀ ਇਜਾਜ਼ਤ ਆ। ਅਗਰ ਉਹਨਾਂ ਦੇ ਕੇਸ ਫੇਲ, ਉਹਨਾਂ ਦੇ ਬਿਆਨ ਫੇਲ ਹੋ ਜਾਂਦੇ ਆ ਜੱਜ ਦੇ ਸਾਹਮਣੇ, ਤਾਂ ਉਹਨਾਂ ਨੂੰ ਤੁਰੰਤ ਹੀ ਉਹਨਾਂ ਦੀ ਹੋਮ ਕੰਟਰੀ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਇਸ ਟਾਈਮ ਦੇ ਉੱਤੇ ਅਮਰੀਕਾ ਦੇ। ਸੋ ਜਿਹੜੇ ਲੋਕ ਸੋਚ ਰਹੇ ਸੀ ਕਿ ਆਉਣ ਵਾਲਾ ਸਾਡਾ ਦਿਨ ਆ, ਜਿਹੜੇ ਆਉਣ ਵਾਲਾ ਸਾਡਾ ਟਾਈਮ ਆ, ਲਾਈਫ ਸਾਡੀ ਵਧੀਆ ਹੋਏਗੀ, ਕਿਉਂਕਿ ਹਰ ਕੋਈ ਆਂਦਾ ਆਪਣੇ ਵਧੀਆ ਫਿਊਚਰ ਦੇ ਲਈ ਆਂਦਾ, ਪਰ ਹੁਣ ਤੁਹਾਡੇ ਲਈ ਰਾਹ ਦੇ ਅੱਗੇ ਕੰਡੇ ਵਿਛ ਗਏ ਆ। ਆਪਣੀਆਂ ਹੀ ਗਲਤੀਆਂ ਲਾ ਲਓ, ਜੋ ਜਿੱਦਾਂ ਵੀ ਹੋ ਰਿਹਾ, ਕਿਉਂਕਿ ਆਪਾਂ ਹਰ ਟਾਈਮ ਤੁਹਾਨੂੰ ਇਹੀ ਅਰਦਾਸ ਕਰਦੇ ਹੁੰਦੇ, ਇਹੀ ਬੇਨਤੀ ਕਰਦੇ ਹੁੰਦੇ ਕਿ ਭਰਾਵੋ, ਗਲਤੀਆਂ ਨਾ ਕਰੋ। ਇਸ ਟਾਈਮ ਦੇ ਉੱਪਰ ਸਰਕਾਰ ਟਰੰਪ ਦੀ ਆ, ਬਾਈਡਨ ਸਰਕਾਰ ਨਹੀਂ ਆ ਜਿਹੜੀ ਥੋੜੀ ਨਰਮੀ ਦਿਖਾਉਂਦੀ ਹੁੰਦੀ ਸੀ, ਜਿਹਦੇ ਕਰਕੇ ਆਪਾਂ ਆਪਣੇ ਆਪ ਨੂੰ ਸੁਰੱਖਿਅਤ ਸਮਝਦੇ ਸੀ ਕਿ ਚਲੋ ਅਮਰੀਕਾ ਦੇ ਵਿੱਚ ਐਂਟਰ ਹੋ ਕੇ ਹੁਣ ਸਾਰਾ ਕੁਝ ਆਪਣਾ ਫਿਊਚਰ ਹੋਏਗਾ। ਪਰ ਨਹੀਂ, ਹੁਣ ਟਰੰਪ ਪ੍ਰਸ਼ਾਸਨ ਆ ਜਿਹਨੇ ਕਿ ਸਹੁੰ ਚੁੱਕਦੇ ਸਾਰ ਹੀ ਐਦਾਂ ਦੇ ਐਲਾਨ ਕੀਤੇ ਸੀਗੇ, ਜਿਨ੍ਹਾਂ ਨੇ ਸਾਫ਼ ਜ਼ਾਹਿਰ ਕਰਤਾ ਸੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਬਾਰਡਰ ਕ੍ਰਾਸ ਕਰਕੇ ਆਏ, ਜਿੰਨੇ ਵੀ ਇਲੀਗਲ ਇਮੀਗ੍ਰਾਂਟਸ ਇੱਥੇ, ਉਹਨਾਂ ਲਈ ਖਤਰੇ ਦੀ ਘੰਟੀ ਵੱਜ ਗਈ ਆ। ਸੋ ਉਹੀ ਉਹੀ ਕੰਪੇਨ ਵੀ ਟਰੰਪ ਦੀ ਉਹੀ ਸੀਗੀ ਔਰ ਸਾਰੇ ਕੰਮ ਵੀ ਟਰੰਪ ਦੇ ਉਹੀ ਆ, ਤੇ ਉਹ ਆਪਣੀ ਜ਼ੁਬਾਨ ਤੇ ਔਰ ਆਪਣੇ ਕੰਮ ਤੇ ਅੜਿਆ ਹੋਇਆ ਔਰ ਉਹੀ ਸਿੱਧੇ ਆਪਣੀ ਮੰਜ਼ਿਲ ਦੀ ਤਰਫ ਨੂੰ ਵਧ ਰਿਹਾ। ਹਰ ਕੋਈ ਜੋ ਵੀ ਉਹਦੇ ਰਸਤੇ ਦੇ ਵਿੱਚ ਆਉਂਦਾ, ਚਾਹੇ ਉਹ ਅਸਾਈਲਮ ਕੇਸ ਵਾਲਾ ਹੋਵੇ, ਚਾਹੇ ਗ੍ਰੀਨ ਕਾਰਡ ਵਾਲਾ ਹੋਵੇ, ਚਾਹੇ ਵਰਕ ਵੀਜ਼ੇ ਵਾਲਾ ਹੋਵੇ, ਚਾਹੇ ਉਹ ਸਿਟੀਜ਼ਨ ਹੋਵੇ, ਸਾਰਿਆਂ ਨੂੰ ਉਹ ਸਾਫ਼ ਕਰਦਾ ਜਾ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਹੁਣ ਕਿਹੜੀ ਉਹ ਦਿਨ ਦੇਖਣਾ ਬਾਕੀ ਆ, ਕਿਹੜਾ ਉਹ ਲਾਅ ਨਵਾਂ ਆਉਣ ਵਾਲਾ ਬਾਕੀ ਹੈ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਸੀ ਹੋਏਗਾ, ਕਿਉਂਕਿ ਹਰ ਰੋਜ਼ ਨਵੇਂ ਤੇ ਨਵਾਂ ਲਾਅ ਆ ਰਿਹਾ। ਜਿਹੜੇ ਲੋਕ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਕਹਿੰਦੇ ਸੀ ਕਿ ਸਾਡਾ ਕੁਝ ਵੀ ਨਹੀਂ ਹੋ ਸਕਦਾ, ਸਾਨੂੰ ਨਹੀਂ ਕੋਈ ਹੱਥ ਲਾ ਸਕਦਾ, ਅਸੀਂ ਸਹੀ ਆ, ਸੁਰੱਖਿਅਤ ਆ ਇੱਥੇ ਅਮਰੀਕਾ ਦੇ ਵਿੱਚ, ਅੱਜ ਉਹ ਭੱਜੇ ਫਿਰਦੇ ਆ, ਲਾਇਰਾਂ ਦੇ ਕੋਲ ਘੁੰਮਦੇ ਫਿਰਦੇ ਆ, ਵੱਡੇ ਵੱਡੇ ਅਟਾਰਨੀਆਂ ਨੂੰ ਹਾਇਰ ਕਰਦੇ ਪਏ ਆ ਕਿ ਸਾਡਾ ਕੇਸ ਦੇਖੋ, ਸਾਨੂੰ ਇੱਥੋਂ ਨਾ ਕੱਢ ਦਵੇ ਕੋਈ, ਸਾਨੂੰ ਇੱਥੇ ਕੋਈ ਡਿਟੇਨ ਨਾ ਕਰ ਦੇਵੇ। ਕਿਉਂਕਿ ਇਹ ਗੱਲ ਸੱਚੀ ਆ, ਹਰ ਉਹ ਇਮੀਗ੍ਰਾਂਟਸ ਡਰਿਆ ਹੋਇਆ ਕਿ ਟਰੰਪ ਦਾ ਨਵਾਂ ਫਰਮਾਨ ਪਤਾ ਨਹੀਂ ਕਿਹੜਾ ਆਉਣਾ। ਲੋਕ ਆਪਣੇ ਆਪ ਨੂੰ ਹੁਣ ਪ੍ਰਪੇਅਰ ਕਰਨ ਲੱਗ ਗਏ ਕਿ ਅਸੀਂ ਤਿਆਰੀ ਕਰਕੇ ਰੱਖੀਏ, ਕੱਲ੍ਹ ਨੂੰ ਸਾਡੇ ਨਾਲ ਕੁਝ ਹੋ ਨਾ ਜਾਵੇ, ਜਿਹੜੇ ਅੱਜ ਤੋਂ ਛੇ ਮਹੀਨੇ ਪਹਿਲਾਂ ਹੱਸਦੇ ਸੀ। ਬਾਕੀ ਮੈਂ ਤਾਂ ਇਹੀ ਅਰਦਾਸ ਕਰਦਾ, ਤੁਸੀਂ ਵੀ ਇਹੀ ਅਰਦਾਸ ਕਰਿਓ ਕਿ ਰੱਬਾ, ਬਹੁਤ ਮਾਵਾਂ ਦੇ ਪੁੱਤ ਇੱਥੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਪਹੁੰਚੇ ਆ, ਸੋ ਉਹਨਾਂ ਨੂੰ ਇਦਾਂ ਦੇ ਦਿਨ ਨਾ ਦਿਖਾਵੀਂ ਕਿ ਉਹਨਾਂ ਨੂੰ ਸਾਰਾ ਕੁਝ ਖੋਣਾ ਪੈ ਜਾਵੇ। ਬਾਕੀ ਇੱਕ ਦੂਜੇ ਦੀ ਦੁਆ ਮੰਗਿਆ ਕਰੋ, ਚੜ੍ਹਦੀ ਕਲਾ ਰਿਹਾ ਕਰੋ, ਸਾਰੇ ਹੀ ਇਦਾਂ ਨਾ ਸੋਚਿਆ ਕਰੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਿਆ ਕਰੋ, ਕਮੈਂਟ ਨਾ ਕਰਿਆ ਕਰੋ ਇਦਾਂ ਦੇ ਆ ਕੇ। ਮੈਂ ਦੇਖਦਾ ਬਹੁਤ ਨੈਗੇਟਿਵ ਕਮੈਂਟ ਹੁੰਦੇ, ਵਧੀਆ ਹੋਇਆ ਇਹਨਾਂ ਨੂੰ ਕੱਢੋ ਬਾਹਰ। ਸੋ ਆਉਣ ਵਾਲੇ ਦਿਨਾਂ 'ਚ ਤੁਹਾਡਾ ਵੀ ਨੰਬਰ ਲੱਗ ਸਕਦਾ। ਇਹ ਨਾ ਹੋਵੇ ਕਿ ਤੁਸੀਂ ਆਪਣੇ ਹੀ ਆਪਣੇ ਨਾਲ ਲੜ ਰਹੇ ਆ ਤੇ ਬਾਕੀ ਬਾਹਰ ਬੈਠੇ ਤਮਾਸ਼ਾ ਦੇਖ ਰਹੇ ਆ ਲੋਕ। ਸੋ ਇਸ ਚੀਜ਼ ਨੂੰ ਧਿਆਨ ਰੱਖਦੇ ਹੋਏ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਬਾਬਾ ਨਾਨਕ ਸਾਰਾ ਕੁਝ ਠੀਕ ਕਰੂਗਾ। ਬਾਕੀ ਜੋ ਵੀ ਨਵੀਂ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਜਾਂ ਤੁਹਾਡੀ ਕੋਈ ਵੀ ਆਪਣੀ ਰਾਏ ਹੈ ਤਾਂ ਪਲੀਜ਼ ਕਮੈਂਟ ਕਰ ਸਕਦੇ ਹੋ ਤੁਸੀਂ। ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਉਹ ਤੁਹਾਡੀ ਸਪੋਰਟ ਦੀ ਬਹੁਤ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹੌਸਲਾ ਦਿੰਦਾ, ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.